ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਉਸ ਨੂੰ ਲੈ ਕੇ ਐਸਡੀਐਮ ਸਮਾਣਾ ਵੱਲੋਂ ਮੀਟਿੰਗਾਂ ਕੀਤੀ ਜਾ ਰਹੀਆਂ ਅਧਿਕਾਰੀਆਂ ਦੇ ਨਾਲ ਅਤੇ ਕਿਸਾਨਾਂ ਨਾਲ ਤੇ ਲੰਬੜਦਾਰਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਝੋਨੇ ਕੀ ਜਿਹੜੀ ਕਟਾਈ ਹੋ ਰਹੀ ਹੈ, ਉਸਕੇ ਬਾਅਦ ਪਰਾਲੀ ਨੂੰ ਤੁਸੀਂ ਅੱਗ ਬਿਲਕੁਲ ਨਹੀਂ ਲਗਾਣੀ, ਕਿਉਂਕਿ ਅਸੀਂ ਆਪਣੇ ਵਾਤਾਵਰਨ ਨੂੰ ਬਚਾਉਣਾ ਹੈ। ਉਸ ਵਾਤਾਵਰਨ ਨੂੰ ਬਚਾਉਣ ਦੇ ਲਈ ਹਰ ਵਿਅਕਤੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਖੇਤਾਂ 'ਚ ਜਿਹੜੀ ਪਰਾਲੀ ਹੈ ਉਸ ਨੂੰ ਅੱਗ ਨਾ ਲਾਈਏ। ਅੱਗ ਲਾਉਣ ਨਾਲ ਜਿਹੜੇ ਸਾਡੇ ਮਿੱਤਰ ਕੀੜੇ ਹੈ ਅਤੇ ਜਿਹੜੇ ਨਏ ਬੂਟੇ ਪੈਦਾ ਹੁੰਦੇ ਹੈ, ਉਹ ਸੜ ਜਾਂਦੇ ਹੈ। ਪੰਜਾਬ ਦਾ ਵਾਤਾਵਰਨ ਚੰਗਾ ਹੋਵੇ, ਚੰਗੀ ਹਵਾ ਸਭ ਨੂੰ ਮਿਲੇ, ਸਾਰੇ ਲੋਕ ਸਵਸਥ ਰਹਿਣ, ਉਸ ਦੇ ਲਈ ਪੰਜਾਬ ਸਰਕਾਰ ਤੇ ਸੁਪਰੀਮ ਕੋਰਟ ਕੀ ਵਿਸ਼ੇਸ਼ ਹਿਦਾਇਤਾਂ ਹੈ ਵੀ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਨਹੀਂ ਲਾਣੀ ਔਰ ਉਸ ਦੇ ਲਈ ਹਰ ਤਰ੍ਹਾਂ ਦੀ ਮਸ਼ੀਨਰੀ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਮੁਹੱਈਆ ਕਰਾਈ ਜਾਵੇਗੀ। ਕਿਸੇ ਨੂੰ ਨਹੀਂ ਮਿਲਦੀ ਤਾਂ ਮੇਰੇ ਨਾਲ ਸੰਪਰਕ ਵੀ ਕੀਤਾ ਜਾ ਸਕਦਾ ਹੈ।
ਅੱਜ ਜਿਹੜੀ ਨੰਬਰਦਾਰਾਂ ਦੀ ਮੀਟਿੰਗ ਸੀ, ਨੰਬਰਦਾਰ ਜਿਹੜਾ ਹੈਗਾ ਸਰਕਾਰ ਦਾ ਇੱਕ ਅਹਿਮ ਅੰਗ ਹੁੰਦਾ ਤੇ ਨੰਬਰਦਾਰ ਦੇ ਲੋਕ ਪਿੰਡ ਦੇ ਲੋਕ ਆਖੇ ਲੱਗਦੇ ਨੇ। ਉਹਨਾਂ ਨਾਲ ਮੀਟਿੰਗ ਕੀਤੀ ਹੈ ਤੇ ਕਲਸਟਰ ਆਫੀਸਰ ਜਿਹੜੇ ਲਾਏ ਨੇ, ਨੋਡਲ ਅਫਸਰ ਲਾਏ ਨੇ, ਉਹ ਵੀ ਵਿੱਚ ਆਏ ਸੀਗੇ ਤੇ ਸਰਕਾਰ ਦੀਆਂ ਕੀ ਕੀ ਹਦਾਇਤਾਂ ਨੇ ਉਹ ਜਾਣੂ ਕਰਵਾਇਆ, ਨੰਬਰਦਾਰ ਦੀਆਂ ਕੀ ਕੀ ਡਿਊਟੀਆਂ ਨੇ ਉਹ ਉਹਨਾਂ ਨੂੰ ਜਾਣੂ ਕਰਵਾਇਆ ਤੇ ਕਿਹੜੇ ਕਿਹੜੇ ਢੰਗਾਂ ਨਾਲ ਅਸੀਂ ਜਿਹੜਾ ਹੈਗਾ ਇਸ ਸਟਬਲ ਬਰਨਿੰਗ ਨੂੰ ਰੋਕ ਸਕਦੇ ਹਾਂ ਉਹ ਦੱਸਿਆ। ਨਾਲ ਹੀ ਨੰਬਰਦਾਰਾਂ ਨੂੰ ਇਹ ਵੀ ਹਦਾਇਤ ਕੀਤੀ ਹੈ ਵੀ 2.5 ਏਕੜ ਤੋਂ ਘੱਟ ਜਿਹੜਾ ਕਿਸਾਨ ਹੈ, ਜਿਹਦੇ ਕੋਲ ਮਸ਼ੀਨਰੀ ਹੈ ਨਹੀਂ, ਪਰਾਲੀ ਸੰਭਾਲਣ 'ਚ ਉਹਨੂੰ ਦਿੱਕਤ ਹੈ, ਤਾਂ ਉਹਦੀ ਲਿਸਟ ਜਿਹੜੀ ਹੈਗੀ ਆ ਪਟਵਾਰੀ ਸਾਹਿਬ ਨੂੰ ਦੇ ਦਿਓ, ਸੈਕਟਰੀ ਨੂੰ ਦੇ ਦਿਓ, ਕੋਆਪਰੇਟਿਵ ਸੁਸਾਇਟੀ ਦੇ ਇੰਸਪੈਕਟਰ ਨੂੰ ਦੇ ਦਿਓ, ਮੇਰੇ ਦਫ਼ਤਰ ਦੇ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੱਥੇ ਜਿੱਥੇ ਵੀ ਮਸ਼ੀਨਰੀ ਹੈਗੀ ਆ ਉੱਥੇ ਫ੍ਰੀ ਆਫ ਕੋਸਟ ਕਿਸਾਨਾਂ ਨੂੰ ਮੁਹੱਈਆ ਕਰਾਈਏ। ਜਿੱਥੋਂ ਤੱਕ ਹੈਗਾ ਪਰਾਲੀ ਸਾਂਭਣ ਦਾ ਸੰਬੰਧ, ਬੇਲਰ ਹੈਗੇ ਨੇ ਸਫੀਸ਼ੀਐਂਟ ਮਾਤਰਾ ਦੇ ਵਿੱਚ ਹੈ ਤੇ ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ ਵੀ ਬਾਬੇ ਨਾਨਕ ਨੇ ਸਾਨੂੰ ਬਹੁਤ ਨਿਆਮਤ ਬਖਸ਼ੀ ਹੈ ਤੇ ਅਸੀਂ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਅਸੀਂ ਆਪਣਾ ਹਿੱਸਾ ਪਾਈਏ। ਜਿਨ੍ਹਾਂ ਕਿਸਾਨਾਂ ਕੋਲ ਮਸ਼ੀਨਰੀ ਹੈ ਤੇ ਜਿਨ੍ਹਾਂ ਕਿਸਾਨਾਂ ਨੇ ਸਬਸਿਡੀ ਤੇ ਮਸ਼ੀਨਰੀ ਲਈ ਹੈ, ਉਹ ਆਪਣੀ ਜਿਹੜੀ ਮਸ਼ੀਨਰੀ ਨੂੰ ਵਰਤੋਂ ਕਰਕੇ ਜਿਹੜੀ ਪਰਾਲੀ ਹੈਗੀ ਹੈ ਇਹਨੂੰ ਜਾਂ ਤਾਂ ਉਹ ਆਪਣੇ ਖੇਤ ਦੇ ਵਿੱਚ ਜਿਹੜਾ ਮਿਲਾ ਲੈਣ ਤੇ ਜਾਂ ਫਿਰ ਉਹ ਪਰਾਲੀ ਜਿਹੜੀ ਆ ਬਾਹਰ ਸਟੋਰ ਕਰਵਾ ਦੇਣ। ਕਿਸੇ ਵੀ ਹਾਲਤ ਵਿੱਚ ਅੱਗ ਨਾ ਲਾਉਣ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਜੀ ਤੇ ਵਾਤਾਵਰਨ ਨੂੰ ਬਚਾਉਣਾ ਜਿਹੜਾ ਸਾਡਾ ਵੈਸੇ ਵੀ ਫਰਜ਼ ਬਣਦਾ ਹੈਗਾ। ਤੇ ਮੇਰੀ ਕਿਸਾਨਾਂ ਨੂੰ ਅਪੀਲ ਹੈ ਵੀ ਤੁਸੀਂ ਸਾਡੇ ਆਪਣੇ ਹੋ ਤੇ ਕਿਸਾਨਾਂ ਤੋਂ ਬਗੈਰ ਕੋਈ ਵੀ ਸਮਾਜ ਨਹੀਂ ਚੱਲ ਸਕਦਾ ਤੇ ਪਲੀਜ਼ ਅੱਗ ਨਾ ਲਾਓ। ਕਿਸੇ ਵੀ ਕਿਸਾਨ ਦਾ ਕੋਈ ਪਰਸਨਲ ਕੰਮ ਹੈ, ਕੋਈ ਜਦੋਂ ਮਰਜ਼ੀ ਮੇਰੇ ਦਫ਼ਤਰ ਆ ਸਕਦਾ, ਮੈਂ ਜੁਆਇਨ ਕਰ ਲਿਆ ਹੈਗਾ ਇੱਥੇ। ਹਰੇਕ ਮੁਸ਼ਕਲ ਜਿਹੜੀ ਨਿਯਮਾਂ 'ਚ ਰਹਿ ਕੇ ਹੱਲ ਕੀਤੀ ਜਾਊ। ਤੇ ਮੇਰੀ ਅਪੀਲ ਹੈ ਵੀ ਇੱਕ ਤਾਂ ਸੁੱਕਾ ਝੋਨਾ ਲੈ ਕੇ ਆਓ, ਗਿੱਲਾ ਨਾ ਲੈ ਕੇ ਆਓ ਤੇ ਦੂਸਰਾ ਪਰਾਲੀ ਨੂੰ ਅੱਗ ਨਾ ਲਾਓ। ਅਸੀਂ ਆਪਣੇ ਵਾਤਾਵਰਨ ਨੂੰ ਬਚਾਈਏ, ਜੀਵ ਜੰਤੂਆਂ ਨੂੰ ਬਚਾਈਏ, ਮਿੱਤਰ ਕੀੜਿਆਂ ਨੂੰ ਬਚਾਈਏ ਤੇ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਬਚਾਈਏ।
ਜੀ ਐਸਡੀਐਮ ਸਾਹਿਬ, ਜਿਸ ਤਰ੍ਹਾਂ ਹੁਣ ਪੰਚਾਇਤੀ ਚੋਣਾਂ ਦਾ ਐਲਾਨ ਸਰਕਾਰ ਨੇ ਕਰਤਾ, ਉਸ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਆਪਣੇ ਖਾਸ ਤੌਰ ਸਮਾਣਾ ਸਬ ਡਿਵੀਜ਼ਨ ਦੇ ਵਿੱਚ?
ਜੀ, ਸਾਰੇ ਪ੍ਰਬੰਧ ਜੀ ਪੂਰੇ ਹੋ ਗਏ ਨੇ। ਇਹ ਨੰਬਰਦਾਰਾਂ ਦੀ ਮੀਟਿੰਗ ਤੋਂ ਪਹਿਲਾਂ ਮੈਂ RO and ARO the meeting ਲੈ ਕੇ ਹਟਿਆ। ਉਹਨਾਂ ਨੂੰ ਜਿਹੜੀਆਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਚੋਣ ਜਾਬਤੇ ਦੀਆਂ ਹਦਾਇਤਾਂ ਨੇ, ਕਿਵੇਂ ਕਿਵੇਂ ਨੋਮੀਨੇਸ਼ਨ ਲੈਣਾ ਹੈ, ਕਿਹੜੀ ਮਿਤੀ ਨੂੰ ਸ਼ੁਰੂ ਕਰਨਾ, ਕਿਹੜੀ ਮਿਤੀ ਨੂੰ ਖਤਮ ਹੋਣੇ ਨੇ ਨੋਮੀਨੇਸ਼ਨ, ਕਿਹੜੀ ਮਿਤੀ ਨੂੰ ਸਕਰੂਟਨੀ ਕਰਨੀ ਨੇ, ਕਿਹੜੀ ਮਿਤੀ ਤੱਕ ਵਿਦਡਰਾ ਹੋਣੇ ਨੇ, ਇਹ ਸਾਰੀਆਂ ਗੱਲਾਂ ਦੱਸੀਆਂ ਨੇ। ਬਕਾਇਦਾ ਉਹਨਾਂ ਨੂੰ ਦਸਤਾਵੇਜ਼ ਦਿੱਤੇ ਨੇ ਐਂਡ ਹਦਾਇਤ ਵੀ ਕੀਤੀ ਹੈ ਵੀ ਗੋ ਥਰੂ ਹੋ ਜਾਣ ਇਹਨਾਂ ਹਦਾਇਤਾਂ ਨੂੰ ਤੇ ਬਿਨਾਂ ਕਿਸੇ ਭੇਦਭਾਵ ਦੇ ਫੇਰ ਇਲੈਕਸ਼ਨ ਕਰਾਈਏ ਅਸੀਂ, ਸਾਫ਼ ਸੁਥਰਾ ਇਲੈਕਸ਼ਨ ਕਰਾਈਏ। ਜੇ ਅੱਛੇ ਨੁਮਾਇੰਦੇ ਚੁਣ ਕੇ ਆਉਣਗੇ ਤਾਂ ਜਿਹੜਾ ਹੈਗਾ ਸਮਾਜ ਦਾ ਭਲਾ ਹੋਏਗਾ ਜੀ ਤੇ ਬਿਲਕੁਲ ਵਧੀਆ ਇਲੈਕਸ਼ਨ ਹੋਏਗਾ ਜੀ, ਵਧੀਆ ਕਰਾਵਾਂਗੇ।
Thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.